ਹਰੀ ਕਿੱਥੋਂ ਆਹੀ ਕਿੰਨਾ ਸਮਾਨ ਫੜਿਆ ਗਿਆ ਇਸ ਨਾਲ ਇਹ ਕਿੱਥੇ ਪਹੁੰਚ ਕਰਦੇ ਸੀ ਜੀ ਜੀ ਇਹ ਜੋ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਨੇ ਤੇ ਡੀਜੀਪੀ ਪੰਜਾਬ ਦੀ ਹਦਾਇਤ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ਾ ਤਹਿਤ ਜੋ ਪੰਜਾਬ ਪੁਲਿਸ ਦਾ ਐਂਟੀ ਡਰਗ ਕੈਂਪੇਨ ਲਗਾਤਾਰ ਚੱਲ ਰਿਹਾ ਉਹਦੇ ਤਹਿਤ ਹੀ ਬਰਨਾਲਾ ਪੁਲਿਸ ਨੂੰ ਇੱਕ achi ਕਾਮਯਾਬੀ ਮਿਲੀ ਹੈ ਜਿਦੇ ਵਿੱਚ ਸਾਡੀ ਟੀਮ ਨੂੰ ਲੀਡ ਕਰ ਰਹੇ ਸੀਗੇ ਐਸਪੀ ਡੀ ਸੰਦੀਪ ਮਾਨ ਜੀ ਉਹਨਾਂ ਦੇ ਨਾਲ ਡੀਐਸਪੀ ਡੀ ਰਜਿੰਦਰਪਾਲ ਜੀ ਸਾਡੇ ਡੀਐਸਪੀ ਬਰਨਾਲਾ ਦੀ ਸਤਵੀਰ ਸਿੰਘ ਇਨਚਾਰਜ ਸਪੈਸ਼ਲ ਬ੍ਰਾਂਚ ਇਨਸਪੈਕਟਰ ਬਲਜੀਤ ਸਿੰਘ ਐਂਡ ਇਨਚਾਰਜ ਸੀਆਈਏ ਸਬ ਇਨਸਪੈਕਟਰ ਯਸ਼ਪਾਲ ਸਿੰਘ ਉਹਨਾਂ ਦੀ ਟੀਮਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਉਹਦੇ ਬੇਸਿਸ ਤੇ ਕੰਮ ਕਰਦੇ ਹੋਏ ਇਹਨਾਂ ਨੇ ਕੱਲ ਇੱਕ ਐਕਿਊਜ਼ ਨੂੰ ਫੜਿਆ ਹੈਗਾ ਉਹਦਾ ਨਾਂ ਹੈਗਾ ਹੁਕਮਾਰਾਮ ਜੋ ਕਿ ਬਾੜਮੀਰ ਰਾਜਸਥਾਨ ਦਾ ਰਹਿਣ ਵਾਲਾ ਹੈ ਇਹਦੇ ਤੋਂ ਅਸੀਂ ਇੱਕ ਟਰੱਕ ਫੜਿਆ ਟਰੱਕ ਦੀ ਜਦੋਂ ਤਲਾਸ਼ੀ ਲਈ ਗਈ ਉਹਦੇ ਵਿੱਚੋਂ ਸਾਨੂੰ 18 ਕੁਇੰਟਲ 1800 kg ਆਫ ਪੌਪੀ ਹਸਕ ਭੂਕੀ ਚੂਰਾ ਪੋਸਟ ਮਿਲੀ ਹੈ ਜੋ ਕਿ 90 ਬੂਰੀ ਸੈਕ ਸੀਗੇ 22 kg ਦੇ ਉਹਨਾਂ ਵਿੱਚ ਸੀਗੀ ਇਹਦੇ ਤੋਂ ਅਸੀਂ ਜਦੋਂ ਪੁੱਛਗਿੱਛ ਕੀਤੀ ਤੇ ਬੈਕਵਰਡ ਦੇ ਵਿੱਚ ਗਏ ਤੇ ਇੱਕ ਹੋਰ ਅਸੀਂ ਇੰਡੀਵਿਜੂਅਲ ਨੂੰ ਫੜਿਆ ਹੈਗਾ ਉਹਦਾ ਨਾਮ ਗੁਰਪ੍ਰੀਤ ਸਿੰਘ ਹੈ ਜੋ ਕਾਨਗੜ ਗਰਾਚੋ ਪੀਐਸ ਪਾਟੜਾ ਪਟਿਆਲੇ ਦਾ ਰਹਿਣ ਵਾਲਾ ਹੈ ਉਹਨੂੰ ਵੀ ਅਸੀਂ ਗ੍ਰਿਫਤਾਰ ਕੀਤਾ ਹੈ ਜਿਹੜੀ ਇਹ ਟਰੱਕ ਹੈਗਾ ਇਹ ਰਾਜਸਥਾਨ ਰਜਿਸਟਰਡ ਹੈਗਾ ਐਜ਼ ਆਫ ਨਾਓ ਜੋ ਅਸੀਂ ਵੈਰੀਫਾਈ ਕਰ ਰਹੇ ਹਾਂ ਬਾਕੀ ਜਿਹੜਾ ਇਹ ਗੁਰਪ੍ਰੀਤ ਸਿੰਘ ਹੈ ਜੋ ਪਟਿਆਲੇ ਦਾ ਇਹਦੇ ਤੇ ਸਾਨੂੰ ਪਤਾ ਲੱਗਿਆ ਹੈ ਪੁਚਕੀਸ ਦੌਰਾਨ ਕਿ ਤਿੰਨ ਮੁਕਦਮੇ ਪਹਿਲਾਂ ਵੀ ਐਨਡੀਪੀਐਸ ਦੇ ਦੇਤੇ ਤੇ ਦਰਜ ਹੋ ਤੇ ਟੋਟਲ ਇਹਦੇ ਵਿੱਚ ਸਾਡੀ ਰਿਕਵਰੀ ਜੋ ਹੈ 18 ਕੁਇੰਟਲ ਬੁੱਕੀ ਤੇ ਇੱਕ ਟਰੱਕ ਤੇ ਦੋ ਅਕਿਊਜ਼ਡ ਇਸ ਕੇਸ ਦੇ ਵਿੱਚ ਅਸੀਂ ਫੜੇ ਨੇ ਇਹਦੇ ਨਾਲ ਨਾਲ ਜੀ ਦੂਜਾ ਵੀ ਅਸੀਂ ਇੱਕ ਕੇਸ ਹੋਰ ਕੀਤਾ ਰਜਿਸਟਰ ਕੀਤਾ ਸੀਗਾ ਪਿਛਲੇ ਮਹੀਨੇ ਸਿਟੀ ਥਾਣੇ ਦੇ ਵਿੱਚ ਐਨਡੀਪੀਐਸ ਦੇ ਵਿੱਚ ਉਹਦੇ ਵਿੱਚ ਜਿੱਦਾਂ ਅਸੀਂ ਦੱਸਦੇ ਹਾਂ ਕਿ ਬੈਕਵਰਡ ਫਾਰਵਰਡ ਲਿੰਕੇਜਸ ਅਸੀਂ ਸਟੈਬਲਿਸ਼ ਕਰਦੇ ਹਾਂ ਹਰ ਕੇਸ ਦੇ ਵਿੱਚ ਉਹਦੀ ਕੜੀ ਦੇ ਵਿੱਚ ਹੀ ਇੱਕ ਹੋਰ ਅਸੀਂ ਇੰਡੀਵਿਜੂਅਲ ਗੁਰਸੇਵਕ ਸਿੰਘ ਨੂੰ ਫੜਿਆ ਉਹ ਵੀ ਕਾਨਗੜ ਗਰਾਚੋ ਪਟਿਆਲੇ ਦਾ ਹੀ ਰਹਿਣਾ ਲੈ ਉਹਨੂੰ ਅਰੈਸਟ ਕੀਤਾ ਉਹਦੇ ਕੋਲੋਂ ਅਸੀਂ ਇੱਕ ਗੱਡੀ ਫੜੀ ਹੈਗੀ ਐਕਸਯੂਵੀ ਤੇ 100 ਕਿਲੋ ਭੂਕੀ ਜੋ ਕਿ ਚਾਰ ਬੈਗਸ ਹੈਗੇ 25-25 ਕਿਜੀ ਦੇ ਉਹਨਾਂ ਵਿੱਚ ਸੀਗੀ ਉਹ ਵੀ ਬਰਾਮਦ ਕੀਤੀ ਹੈ ਜਿਹੜਾ ਇਹ ਗੁਰਸੇਵਕ ਸਿੰਘ ਹੈ ਇਹਦੇ ਤੋਂ ਪੁਛਗਿਛ ਦੌਰਾਨ ਹਾਲ ਕੀ ਘੜੀ ਸਾਨੂੰ ਪਤਾ ਲੱਗਿਆ ਕਿ ਪਹਿਲਾਂ ਵੀ ਇੱਕ ਸੰਗਰੂਰ ਦੇ ਵਿੱਚ 2019 ਦਾ ਇੱਕ ਐਨਡੀਪੀਐਸ ਦਾ ਪਰਚਾ ਇਹਦੇ ਤੇ 올ਰੀਡੀ ਦਰਜ ਹੈ। ਇਸ ਤਿੱਖੇ ਰੀਚ ਹੋਣ ਦੀ ਸੰਭਾਵਨਾ ਹੈ। ਸਰ ਜਿਵੇਂ ਰਾਜਸਥਾਨ 'ਚ ਵੀ ਇਲੈਕਸ਼ਨ ਹੈ ਇੱਥੇ ਪੰਜਾਬ 'ਚ ਵੀ ਇਲੈਕਸ਼ਨ ਹੈ ਕਿ ਇਹ ਮਨ ਕੀ ਇਹ ਬੰਦੇ ਕਿੱਥੋਂ ਲਿਆ ਰਹੇ ਨੇ ਕਿੱਥੇ ਸਪਲਾਈ ਹਾਂਜੀ ਇਹ ਜੋ ਸਾਨੂੰ ਅਭੀ ਹਾਲ ਕੀ ਘੜੀ ਪਤਾ ਲੱਗ ਰਿਹਾ ਹੈ ਕਿ ਰਾਜਸਥਾਨ ਦਾ ਬੰਦਾ ਹੈ ਬਟ ਇਹ ਪਿੱਛੋਂ ਝਾਰਖੰਡ ਸਾਈਡ ਤੋਂ ਲੈ ਕੇ ਆਇਆ ਹੈ। ਸਰ ਇਸ ਨਾਲ ਹੋਰ ਵੀ ਅੱਗੇ ਚੌਕਸੀ ਵਧਾਈ ਜਾਊਗੀ ਜੀ ਦੇਖੋ ਜਿੱਦਾਂ ਕਿ ਅਸੀਂ ਕੁਝ ਹੀ ਦਿਨ ਪਹਿਲਾਂ ਵੀ ਕਾਨਫਰੰਸ ਕੀਤੀ ਸੀਗੀ ਉਹਦੇ ਵਿੱਚ 21 ਕੁਇੰਟਲ ਹੁੱਕੀ ਅਸੀਂ ਫੜੀ ਸੀਗੀ ਤੇ ਹੁਣ ਟੋਟਲ ਸਾਡੀ 19 ਕੁਇੰਟਲ ਹੋਰ ਹੋ ਗਈ ਕੁਝ ਹੀ ਅੱらせ ਦੋ ਮਹੀਨੇ ਤੇ ਇਹਦੇ ਨਾਲ ਇਹ ਪਤਾ ਲੱਗਦਾ ਹੈ ਕਿ ਪੁਲਿਸ ਬਹੁਤ ਮੁਸਤੈਦ ਹੈ ਸਾਡੀ ਨਾਕਾਬੰਦੀ درست ਹੈ ਤੇ ਅਸੀਂ ਇੰਟੈਲੀਜੈਂਸ ਤੇ ਹਿਊਮਨ ਇੰਟ ਤੇ ਟੈਕਨੀਕਲ ਇੰਟ ਤੇ ਕੰਮ ਕਰ ਰਹੇ ਹਾਂ ਪਹਿਲੇ ਕਹਿੰਦਾ ਹੀ ਹੈ ਹਾਂਜੀ ਰਿਮਾਈਂਡ ਸਰ ਰਿਮਾਈਂਡ ਹੀ ਹੁਣ ਪੇਸ਼ ਕਰਕੇ ਫਿਰ ਇਹ ਜੀ ਸਦਰ ਦੇ ਵਿੱਚ ਜੋ ਮੇਨ ਰੋਡ ਹੈਗਾ ਸਦਰ ਥਾਣੇ ਦਾ ਏਰੀਆ ਪੈਂਦਾ ਉਥੋਂ ਥੋੜੇ ਜਲਾ ਦੋ ਵੱਡੀਆਂ ਕਾਰਟੀਆਂ ਐਕਸਟ੍ਰੀਮ ਜੀ ਆਪਣੇ ਕੰਮ ਕਿਹੋ ਜਿਹਾ ਕਰ ਜੀ ਜਿੱਦਾਂ ਮੈਂ ਕਿਹਾ ਕਿ ਸਾਡੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ ਕਿ ਮਾਨਯੋਗ ਜੀ ਸਾਥ ਦੇ ਦਿਸ਼ਾ ਨਿਰਦੇਸ਼ਤ ਹੈ ਤੇ ਅੱਗੇ ਵੀ ਅਸੀਂ ਕਰਦੇ ਰਵਾਂਗੇ ਬਰਨਾਲਾ ਪੁਲਿਸ ਮੁਸਤੈਦ ਹੈਗੀ ਤੇ ਜੋ ਕ੍ਰਿਮੀਨਲਸ ਆ ਉਹਨਾਂ ਨੂੰ ਫੜਨ ਵਾਸਤੇ ਐਂਡ ਆਪਣਾ ਮਾਹੌਲ ਸ਼ਾਂਤੀਪੂਰਨ ਰੱਖਣ ਵਾਸਤੇ ਐਨ ਇਲੈਕਸ਼ਨਸ ਨੂੰ ਪੀਸਫੁਲੀ ਕੰਡਕਟ ਕਰਨ। ਜਿਉਂ ਉਹਨਾਂ ਦਾ ਸੰਬੰਧੀ ਐਫਐਸਆ ਜਮਾ ਕਰਵਾਉਣ ਦੇ ਇੰਕਮ ਹੋਈ ਸੀ ਕਿੰਨੇ ਕਿੰਨੇ 30-30 ਐਫਐਸਆ ਜਮਾ ਕਰਵਾ ਦੇ ਜੀ ਅਸੀਂ ਅਪੀਲ ਕੀਤੀ ਸੀ ਕਿ ਲੋਕਾਂ ਨੂੰ ਕਿ ਹਸਲਾ ਜਮਾ ਕਰਾਇਆ ਜਾਣ। ਤੋਂ ਨੀਅਰ ਅਬਾਊਟ ਸਾਡਾ 90% ਅਸਲਾ ਜਮਾ। ਥੈਂਕ ਯੂ।